ਆਓ ਸਮੇਂ ਨੂੰ, ਜੀਵਨ ਨੂੰ ਸਫਲਾ ਕਰਨ ਦੇ ਲਈ ਗੁਰਬਾਣੀ ਦੀ ਰੌਸ਼ਨੀ ਵਿੱਚ ਬਾਬਾ ਦੀਪ ਸਿੰਘ ਹੁਣਾਂ ਦੀ ਵਡਿਆਈ ਗਾਉਣ ਦਾ ਯਤਨ ਕਰੀਏ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਇਹ ਫੁਰਮਾਨ ਹੈ, ਤਨ ਮਨ ਗੁਰ ਪਹਿ ਵੇਚਿਆ, ਮਨ ਦੀਆ ਸਿਰ ਨਾਲ। ਤ੍ਰਿਭਵਨ ਖੋਜ ਢੰਢੋਲਿਆ, ਗੁਰਮੁਖ ਖੋਜ ਨਿਹਾਲ। ਬਾਬਾ ਦੀਪ ਸਿੰਘ ਦੀ ਹਸਤੀ ਐਸੀ ਹੈ, ਮਨ ਕਰਕੇ ਗੁਰੂ ਦੀ ਮੱਤ ਤੇ ਚੱਲੇ, ਸੰਤ ਦਾ ਮਰਾਤਬਾ ਹਾਸਲ ਕੀਤਾ। ਤਨ ਧਰਮ ਤੋਂ, ਦੀਨ ਤੋਂ, ਸੱਚਖੰਡ sriharimandarsahib ਤੋਂ, ਸਿੱਖੀ ਸਿਧਾਂਤ ਤੋਂ ਵਾਰ ਕਰਕੇ ਸ਼ਹਾਦਤ ਦੀ ਅਵਧੀ ਮਾਣੀ। ਗੁਰੂ ਦੀਆਂ ਖੁਸ਼ੀਆਂ ਲਈਆਂ, ਜਿਹੜਾ ਖੁਸ਼ੀਆਂ ਲੈਂਦਾ ਉਹਦੇ ਲਈ ਲਫ਼ਜ਼ ਨਿਹਾਲ ਵਰਤਿਆ ਜਾਂਦਾ ਹੈ, ਮੁਰਾਦਬੰਦ। ਸਭੋ ਮੁਰਾਦਾਂ ਪੂਰੀਆਂ ਹੋ ਜਾਂਦੀਆਂ ਹੈ। ਅਮਰਾ ਪਦਵੀ ਹਾਸਲ ਹੋਈ ਬਾਬਾ ਦੀਪ ਸਿੰਘ ਨੂੰ, ਸਰੀਰ ਮਿਟ ਗਿਆ, ਨਾਮਣਾ ਅਮਰ ਹੋ ਗਿਆ। ਮਾਘ ਦੇ ਮਹੀਨੇ ਸਤਾਰਾਂ ਸੌ ਉਨਤਾਲੀ ਬਿਕਰਮੀ ਸੰਮਤ ਨੂੰ ਭਾਈ ਭਗਤਾ ਜੀ, ਬੀਬੀ ਜਿਊਣੀ ਜੀ ਦੇ ਗ੍ਰਹਿ ਵਿਖੇ ਪਉਵਿੰਡ, ਉਦੋਂ ਇਹ ਲਾਹੌਰ ਪਰਗਣੇ ਵਿੱਚ ਪੈਂਦਾ ਸੀ, ਬਾਲਕ ਦਾ ਆਗਾਜ਼ ਹੁੰਦਾ ਹੈ। ਨਾਮਕਰਨ ਕਰਦੇ ਨੇ ਪਰਿਵਾਰ ਵਾਲੇ, ਦੀਪ ਨਾਮ ਰੱਖਿਆ ਜਾਂਦਾ ਹੈ। ਹੁਣ ਬਚਪਨ ਤੋਂ ਹੀ ਸਿੱਖੀ ਦੀ ਲਗਨ ਮਾਤਾ ਪਿਤਾ ਨੇ ਲਾਈ ਹੈ। ਇੱਥੇ ਨਜ਼ਦੀਕ ਸੱਚਖੰਡ sriharimandarsahib ਦਰਸ਼ਨ ਦਿਦਾਰੇ ਕਰਵਾਉਣ ਬਾਲਕ ਨੂੰ ਲੈ ਜਾਂਦੇ ਨੇ ਔਰ ਨਿਤ ਅਰਦਾਸ ਕਰਦੇ ਨੇ ਵੀ ਸਾਡਾ ਫਰਜ਼ੰਦ ਸਿੱਖੀ ਦਾ ਧਾਰਨੀ ਹੋਵੇ। ਕਰੋ ਅਰਦਾਸ ਆਪਣੇ ਸਤਿਗੁਰ ਪਾਸ, ਨਾਨਕ ਨਾਮ ਮਿਲੈ ਸੱਚ ਰਾਸ। ਗੁਰਮਤੀਏ ਮਾਈ ਬਾਪ ਦੀ ਭਾਵਨਾ ਹੁੰਦੀ ਹੈ ਵੀ ਸਾਡਾ ਬੱਚਾ ਧਰਮ ਵਿੱਚ ਪਰਪੱਕ ਹੋਵੇ। ਤੋ ਇਸ ਪ੍ਰਕਾਰ ਦੇ ਨਾਲ ਸ਼ੁਭ ਭਾਵਨਾ ਗੁਰੂ ਦੇ ਦਰ ਤੇ ਪ੍ਰਵਾਨ ਹੋਈ। ਭਾਈ ਦੀਪਾ ਬਚਪਨ ਤੋਂ ਹੀ ਸਿੱਖੀ ਦਾ ਧਾਰਨੀ ਹੋਇਆ, ਜਵਾਨੀ 'ਚ ਪੈਰ ਰੱਖਿਆ, ਅਠਾਰਾਂ ਕੁ ਵਰਿਆਂ ਦੀ ਉਮਰ। ਆਨੰਦਾਂ ਦੀ ਪੁਰੀ, ਤਿੰਨਾਂ ਲੋਕਾਂ ਦਾ ਖਸਮ ਗੁਰੂ ਗੋਬਿੰਦ ਸਿੰਘ ਸੱਚਾ ਪਾਤਸ਼ਾਹ ਬੈਠਾ ਹੈ। ਜੀਵਨ ਸਫਲਾ ਕਰਨ ਦੇ ਲਈ ਮਨੁੱਖਤਾ ਕਦਮ ਬੋਸੀ ਕਰਦੀ ਹੈ। ਕਤਾਰਾਂ ਦੀਆਂ ਕਤਾਰਾਂ ਸੰਗਤਾਂ ਦੀਆਂ ਦਰਸ਼ਨ ਕਰਨ ਜਾਂਦੀਆਂ ਨੇ। ਮਾਝੇ ਦੀ ਸੰਗਤ ਚੱਲੀ। ਉਹ ਵਿੰਡ ਤੋਂ ਭਾਈ ਭਗਤਾ, ਬੀਬੀ ਜਿਉਣੀ ਆਪਣੇ ਫਰਜ਼ੰਦ ਭਾਈ ਦੀਪੇ ਨੂੰ ਲੈ ਕੇ ਆਨੰਦਾਂ ਦੀ ਪੁਰੀ ਪਹੁੰਚੇ।
ਅਗੰਮੀ ਸਰੂਪ ਦੇ ਜਦੋਂ ਦਰਸ਼ਨ ਕੀਤੇ, ਮਨ ਵਿੱਚ ਇਹ ਭਾਵਨਾ ਬਣ ਗਈ ਵੀ ਹੁਣ ਗੁਰੂ ਦਾ ਦਰ ਛੱਡ ਕੇ ਕਿਧਰੇ ਨਹੀਂ ਜਾਣਾ। ਬਾਣੀ ਚਾਹੁੰਦਾ ਨਾ, ਗੁਰ ਜੀ ਕੇ ਦਰਸ਼ਨ ਕਉ ਬਲ ਜਾਓ, ਜਪ ਜਪ ਜੀਵਾ ਸਤਿਗੁਰ ਨਾਉ। ਬਲ ਬਲੀ ਲਈ ਲਫ਼ਜ਼ ਵਰਤਿਆ ਗਿਆ, ਬਲੀ ਦੇ ਦੇਣੀ। ਗੁਰੂ ਦਾ ਸਰੂਪ ਐਸਾ ਸੁੰਦਰ ਹੈ, ਆਪਾ ਵਾਰਨੇ ਨੂੰ ਚਿੱਤ ਕਰਦਾ ਹੈ। ਪਾਰ ਬ੍ਰਹਮ ਪੂਰਨ ਗੁਰਦੇਵ ਕਰ ਕਿਰਪਾ ਲਾਗੋ ਤੇਰੀ ਸੇਵ। ਗੁਰੂ ਪਰਮੇਸ਼ਵਰ ਦਾ ਸਰੂਪ ਹੈ। ਨੂਰਾਨੀ ਚਿਹਰੇ ਦੀ, ਅਲਫਾਜ਼ਾਂ ਦੀ ਐਸੀ ਚਮਕ ਉੱਠੀ, ਐਸਾ ਅਸਰ ਹੋਇਆ ਭਾਈ ਦੀਪੇ ਤੇ। ਮਾਝੇ ਦੀਆਂ ਸੰਗਤਾਂ ਕੁਝ ਦਿਨ ਟਿਕ ਕੇ ਵਾਪਸ ਚੱਲੀਆਂ ਤੇ ਭਾਈ ਦੀਪਾ ਵੇਰ ਗਿਆ ਵੀ ਮੈਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਚਰਨਾਂ ਚੋਂ ਪਾਸੇ ਨਹੀਂ ਹੋਣਾ, ਉਹਨਾਂ ਦੇ ਦਰ ਤੇ ਸੇਵਾ ਕਰਨੀ ਹੈ। ਕੁਝ ਐਸੀ ਅਵਸਥਾ ਹਉ ਖਿੰਨ ਪਲ ਰਹਿ ਨਾ ਸਕੋ ਬਿਨ ਪ੍ਰੀਤਮ, ਜਿਉ ਬਿਨ ਅਮਲੈ ਅਮਲ ਮਰ ਗਈਆ। ਬਿਨ ਅਮਲੈ ਅਮਲੀ ਮਰ ਗਈਆ। ਜਿਹੜਾ ਅਮਲ ਹੁੰਦਾ ਹੈ, ਟੁੱਟ ਜਾਵੇ ਕਿਸੇ ਅਮਲੀ ਨੂੰ ਆਖੋ ਜਿਹਨੂੰ ਟੋਟ ਲੱਗੀ ਹੋਵੇ ਫੀਮ ਦੀ, ਪੋਸਤ ਦੀ, ਲੈ ਅਮਲੀਆ ਤੈਨੂੰ ਸਰਪੰਚ ਬਣਾ ਦਈਏ, ਤੋ ਜਵਾਬ ਉਹਦਾ ਹੋਵੇਗਾ ਵੀ ਮੈਂ ਅੱਗ ਲਾਉਣੀ ਤੁਹਾਡੀ ਸਰਪੰਚੀ ਨੂੰ, ਨਸ਼ੇ ਦਾ ਪ੍ਰਬੰਧ ਕਰੋ। ਅਮਲੀ ਦੇ ਜੀਵਨ ਦਾ ਆਧਾਰ ਨਸ਼ਾ ਹੈ, ਬਦਲ ਹੈ ਨਹੀਂ ਉਹਦੇ ਜੀਵਨ ਵਿੱਚ ਕੋਈ। ਸਿੱਖ ਦਾ ਪਿਆਰ ਗੁਰੂ ਨਾਲ ਇਦਾਂ ਦਾ ਹੈ ਜਿੱਦਾਂ ਦਾ ਅਮਲੀ ਦਾ ਅਮਲ ਨਾਲ ਪਿਆਰ ਹੈ, ਜਿੱਥੇ ਬਦਲ ਹੀ ਕੋਈ ਨਾ ਹੋਵੇ, ਦਵੈਸ਼ ਨਾ ਹੋਵੇ। ਬਾਬਾ ਦੀਪਾ ਉੱਥੇ ਵੇਰ ਗਏ। ਮਾਪੇ ਭਾਈ ਭਗਤਾ ਬੀਬੀ ਜਿਉਣੀ ਏ ਵਾਪਸ ਆ ਗਏ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਚਰਨਾਂ ਵਿੱਚ ਟਿਕ ਕੇ ਖੰਡੇ ਦੀ ਪੌਲ ਪ੍ਰਾਪਤ ਕੀਤੀ। ਗੁਰ ਕੇ ਭਾਣੇ ਵਿੱਚ ਅੰਮ੍ਰਿਤ ਹੈ, ਸਹਜੇ ਪਾਵੈ ਕੋਏ। ਹੁਕਮ ਚ ਅੰਮ੍ਰਿਤ ਹੈ। ਜਦੋਂ ਹੁਕਮ ਸੀ ਚਰਨਾ ਅੰਮ੍ਰਿਤ ਛਕੋ, ਸਿੱਖ ਛਕਦੇ ਰਹੇ। ਪਾਣੀ ਪੱਖਾ ਪੀਹਣਾ ਪੈਰ ਧੋਏ, ਚਰਨਾ ਅੰਮ੍ਰਿਤ ਪਾਵੈ। ਭਾਈ ਗੁਰਦਾਸ ਕਹਿੰਦੇ ਗੁਰੂ ਨਾਨਕ ਸਾਹਿਬ ਤੋਂ ਗੁਰੂ ਹਰਗੋਬਿੰਦ ਸਾਹਿਬ ਚਰਨਾ ਅੰਮ੍ਰਿਤ ਬਖਸ਼ਦੇ ਸਨ। ਉਹਦੇ ਬਾਅਦਾਂ ਵੀ ਜੇ ਵੇਖੀਏ ਖੰਡੇ ਦੀ ਪੌਲ ਪ੍ਰਗਟ ਹੋਣ ਤੋਂ ਪਹਿਲਾਂ ਪਹਿਲਾਂ ਚਰਨਾ ਅੰਮ੍ਰਿਤ ਹੀ ਚੱਲਦਾ ਰਿਹਾ। ਜੇ ਗੁਰੂ ਨੇ ਆਖਿਆ ਬਾਣੀ ਰੂਪੀ ਅੰਮ੍ਰਿਤ ਛਕੋ ਤੇ ਅਸੀਂ ਉਹ ਵੀ ਛਕਿਆ।
ਤੇ ਜਦੋਂ ਗੁਰਦੇਵ ਨੇ ਹੁਕਮ ਕੀਤਾ, ਕਲਯੁਗ ਦਾ ਸਮਾਂ, ਇੱਥੇ ਚੇਲੇ ਘਟ ਜਾਣੇ ਨੇ, ਗੁਰੂ ਵੱਧ ਜਾਣੇ ਨੇ, ਐਵੇਂ ਗੰਦੇ ਮੰਦੇ ਪੈਰ ਧੋ ਧੋ ਕੇ ਪਿਆਇਆ ਕਰਨਗੇ, ਖੰਡੇ ਦੀ ਪੌਲ ਦਾ ਹੁਕਮ ਕਰ ਦਿੱਤਾ। ਤੋ ਸਿੱਖ ਹੋ ਸਕਦਾ ਹੈ। ਭਾਈ ਦੀਪੇ ਨੇ ਹੁਕਮ ਦੇ ਵਿੱਚ ਅੰਮ੍ਰਿਤ ਛਕਿਆ। ਉਦੋਂ ਮੁਖੀਆ ਜਿਹੜਾ ਸਿੰਘ ਹੈ ਨਾ, ਉਹ ਭਾਈ ਮਨੀ ਸਿੰਘ ਹੈ, ਦੀਵਾਨ ਹੈ ਗੁਰਾਂ ਦਾ। ਦੀਵਾਨ ਪ੍ਰਧਾਨ ਮੰਤਰੀ ਤੋਂ ਦੂਜਾ ਪਦ ਹੁੰਦਾ ਹੈ। ਭਾਈ ਮਨੀ ਸਿੰਘ ਦੀ ਦੇਖ ਰੇਖ ਹੇਠ ਜਿੰਨੇ ਵੀ ਵਿਦਿਆਰਥੀ ਨੇ, ਅਭਿਲਾਖੀ ਨੇ, ਜਗਿਆਸੂ ਨੇ, ਸੇਵਾਦਾਰ ਨੇ ਭਾਈ ਦੀਪੇ ਵਰਗੇ, ਇਹਨਾਂ ਸਾਰਿਆਂ ਸ਼ਸਤਰ ਅਤੇ ਸ਼ਾਸਤਰ ਵਿੱਦਿਆ ਸਿੱਖੀ ਹੈ। ਅਰਬੀ, ਫਾਰਸੀ, ਸੰਸਕ੍ਰਿਤ, ਬ੍ਰਿਜ ਭਾਸ਼ਾ, ਗੁਰਮੁਖੀ, ਪੰਜਾਬੀ, ਹਿੰਦੀ, ਸਰਸਾਰ ਹੋ ਗਏ ਵਿੱਦਿਆ ਦੇ ਵਿੱਚ। ਕੋਈ ਸਤਾਰਾਂ ਸੌ ਤਿੰਨ ਈਸਵੀ ਦੀ ਗੱਲ ਹੈ, ਭਾਈ ਭਗਤਾ ਬੀਬੀ ਜਿਉਣੀ ਗੁਰਾਂ ਦੇ ਦਰਸ਼ਨ ਕਰਨ ਆਏ। ਆ ਕੇ ਬੇਨਤੀ ਕੀਤੀ, ਮਹਾਰਾਜ ਭਾਈ ਦੀਪੇ ਨੇ ਤੁਹਾਡੀ ਸੇਵਾ ਵਿੱਚ ਹੀ ਰਹਿਣਾ ਹੈ, ਜੇ ਹੁਕਮ ਕਰੋ ਕੁਝ ਸਮਾਂ ਪਿੰਡ ਲੈ ਚੱਲੀਏ, ਸਾਡਾ ਵੀ ਚਿੱਤ ਨਹੀਂ ਲੱਗਦਾ, ਨਾਲੇ ਸਾਰੇ ਪਰਿਵਾਰ ਨੂੰ ਦਾਦਕਿਆਂ ਨਾਨਕਿਆਂ ਨੂੰ ਮਿਲ ਲੈਣਗੇ। ਪਰ ਇੱਕ ਆਸ ਵੀ ਸੀ ਵੀ ਜਵਾਨੀ ਵਿੱਚ ਨੇ ਗ੍ਰਸਤ ਵਿੱਚ ਪ੍ਰਵੇਸ਼ ਕਰਵਾ ਦਿੱਤਾ ਜਾਵੇਗਾ, ਪਰਿਵਾਰ ਪ੍ਰਫੁੱਲਤ ਹੋਵੇਗਾ। ਮਹਾਰਾਜ ਨੇ ਆਵਾਜ਼ ਦਿੱਤੀ ਸਿੱਖਾਂ ਨੂੰ, ਕਾਸਿਦ ਨੂੰ ਆਖਿਆ ਲਿਆਓ ਗੁਰਮੁਖ ਪਿਆਰੇ ਨੂੰ ਆਵਾਜ਼ ਦਿਓ। ਸੁੰਦਰ ਚੋਲਾ ਪਾਇਆ ਹੈ, ਦੁਮਾਲਾ ਝੁਲਾਇਆ ਹੈ, ਸ਼ਸਤਰ ਤੇ ਸ਼ਾਸਤਰ ਵਿੱਚ ਨਿਪੁੰਨ, ਸੂਰਜ ਵਰਗਾ ਤੇਜ ਹੈ ਚਿਹਰੇ ਦੇ ਉੱਤੇ। ਜਦੋਂ ਸਾਵੇਂ ਇਹ ਭੁਝੰਗੀ ਆਇਆ ਤੇ ਸਹਿ ਸੁਭਾਅ ਮਾਈ ਬਾਪ ਦੇ ਗਲੂਏ ਚੋਂ ਨਿਕਲਿਆ ਹੈ, ਆ ਗਿਆ ਸਾਡਾ ਦੀਪਾ। ਤੇ ਖੁਦ ਖੁਦਾ ਗੁਰੂ ਗੋਬਿੰਦ ਸਿੰਘ ਨੇ ਉੱਥੇ ਬਚਨ ਕੀਤਾ, ਹੁਣ ਇਹ ਦੀਪਾ ਨਹੀਂ ਰਿਹਾ, ਇਹ ਦੀਪ ਸਿੰਘ ਬਣ ਗਿਆ ਹੈ। ਸਿੰਘ ਦਾ ਨਾਮ ਅੱਧਾ ਨਹੀਂ ਨਾ ਲਈਦਾ, ਰਹਿਤਨਾਮੇ ਜਿਨ੍ਹਾਂ ਪੜ੍ਹੇ ਨੇ ਉਹਨਾਂ ਨੂੰ ਸਮਝ ਹੈ। ਗੁਰਦੇਵ ਨੇ ਹੁਕਮ ਕੀਤਾ ਹੈ, ਬਾਬਾ ਦੀਪ ਸਿੰਘ ਤੁਹਾਡਾ ਪਰਿਵਾਰ ਲੈਣ ਆਇਆ, ਘਰ ਨੂੰ ਜਾਓ, ਪਰ ਇੱਕ ਗੱਲ ਦਾ ਖਿਆਲ ਰੱਖਿਓ, ਜਿੱਥੇ ਵੀ ਰਹਿਣਾ ਹੈ ਸਿੱਖੀ ਨੂੰ ਪ੍ਰਫੁੱਲਤ ਕਰਨਾ ਹੈ, ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨਾ ਹੈ, ਕਿਉਂਕਿ ਗੁਰੂ ਨਾਨਕ ਦਾ ਸਿੱਖ ਜਿੱਥੇ ਵੀ ਟਿਕਦਾ ਹੈ ਉਹਦਾ ਘਰ ਗੁਰਦੁਆਰਾ ਬਣ ਜਾਂਦਾ ਹੈ, ਧਰਮਸ਼ਾਲਾ। ਘਰ ਘਰ ਅੰਦਰ ਧਰਮਸ਼ਾਲ ਹੋਵੇ, kirtan ਸਦਾ ਵਿਸੋਆ। ਬਾਣੀ ਚਾਹੁੰਦਾ ਹੈ ਨਾ, kirtan naam simrat ਰਹੋ ਜਬ ਲਗ ਘਟ ਸਾਸ। ਜਿੰਨਾ ਚਿਰ ਆਖਰੀ ਸਾਹ ਨੇ ਵਾਹਿਗੁਰੂ ਦੀ ਕੀਰਤੀ ਕਰਦੇ ਰਹਿਣਾ ਤੇ ਕਰਵਾਉਂਦੇ ਰਹਿਣਾ, ਇਹ ਸਿੱਖੀ ਦਾ ਸਿਧਾਂਤ ਹੈ। ਜਾਣਾ ਨਹੀਂ ਸੀ ਚਾਹੁੰਦੇ, ਪਰ ਮਾਪਿਆਂ ਦਾ ਪ੍ਰੇਮ ਤੇ ਗੁਰਾਂ ਦਾ ਹੁਕਮ ਸਿਰ ਮੱਥੇ ਕਬੂਲਿਆ ਤੇ ਪਹੂ ਵਿੰਡ ਵਾਪਸ ਆ ਗਏ। ਇਹਦੇ ਬਾਅਦ ਸਮਾਂ ਆਇਆ ਸਤਾਰਾਂ ਸੌ ਇਕਾਹਠ ਬਿਕਰਮੀ ਸੰਮਤ ਜੇਠ ਹਾੜ ਦਾ, ਸਤਾਰਾਂ ਸੌ ਚਾਰ ਈਸਵੀ ਮਈ ਦਾ ਮਹੀਨਾ। ਉੱਤਰੀ ਭਾਰਤ ਦੀ ਸਾਰੀ ਫੌਜ ਔਰੰਗਜ਼ੇਬ ਦੇ ਹੁਕਮ ਵਿੱਚ ਸੂਬਾ ਸਰਹੰਦ ਨਾਜ਼ਮ ਵਜ਼ੀਰ ਖਾਂ, ਬਾਈ ਧਾਰ ਦੇ ਰਾਜੇ ਭੀਮ ਚੰਦ ਹੋਣਾਂ ਨੇ ਅਨੰਦਪੁਰ ਨੂੰ ਘੇਰਾ ਪਾਇਆ ਹੈ। ਦੋ ਤੋਂ ਢਾਈ ਲੱਖ ਦੇ ਦਰਮਿਆਨ ਫੌਜ ਦੀ ਗਿਣਤੀ ਹੈ। ਅੱਲਾ ਯਾਰ ਖਾਂ ਬੜਾ ਸੋਹਣਾ ਲਿਖਦੇ ਨੇ ਫਾਰਸੀ 'ਚ, ਅਦਾ ਕੀ ਫੌਜ ਕੇ ਨਾ ਸ਼ੁਮਾਰੋ ਹਿਸਾਬ ਥੇ, ਸਰਦਾਰੇ ਫੌਜ ਏਕ ਨਹੀਂ ਦੋ ਨਵਾਬ ਥੇ, ਰਾਜੇ ਕਈ ਪਹਾੜ ਕੇ ਹਮ ਰਕਾਬ ਥੇ, ਸਿੰਘੋਂ ਸੇ ਬਿਸ਼ਤ ਚੰਦ ਯਹ ਸ਼ੈਖੋ ਸ਼ਾਬ ਥੇ। ਫਾਰਸੀ ਚ ਬਿਸ਼ਤ ਚੰਦ ਵੀਹ ਗੁਣਾ ਨੂੰ ਆਂਦੇ ਨੇ। ਕੋ ਦਸ ਹਜ਼ਾਰ ਸੂਰਮਾ ਕਲਗੀਧਰ ਕੋਲ ਹੈ ਤੇ ਵੀਹ ਗੁਣਾ ਦੁਸ਼ਮਣ ਦੀ ਫੌਜ ਹੈ, ਦੋ ਲੱਖ ਹੋ ਗਈ। ਇਹਦੇ ਤੋਂ ਬਾਅਦਾਂ ਫਿਰ ਗੁੱਜਰ, ਰੰਗੜ, ਲੁਟੇਰੇ, ਜਿਨ੍ਹਾਂ ਨੂੰ ਇਹ ਚਾਅ ਚੜਿਆ ਸੀ ਵੀ ਗੁਰੂ ਘਰ ਚੜਾਵਾ ਬੜਾ ਹੈ, ਲੁੱਟ ਖਸੁੱਟ ਕਰਾਂਗੇ। ਸੱਤ ਮਹੀਨੇ ਘੇਰਾ ਪਿਆ ਰਿਹਾ, ਜਿੱਤ ਹਾਰ ਕਿਸੇ ਦੀ ਨਹੀਂ ਹੋਈ। ਝੂਠੀਆਂ ਕਸਮਾਂ ਖਾਧੀਆਂ ਬਾਈ ਧਾਰ ਦੇ ਰਾਜਿਆਂ ਨੇ। ਔਰੰਗਜ਼ੇਬ ਵੱਲੋਂ ਕੁਰਾਨ ਦੀ ਕਸਮ ਆਈ, ਅਨੰਦਪੁਰ ਛੱਡ ਦਿਓ, ਸਾਡਾ ਤੇ ਤੁਹਾਡਾ ਝਗੜਾ ਟਲ ਗਿਆ। ਫਕੀਰ ਦਾ ਸੁਭਾਅ ਹੁੰਦਾ ਹੈ ਝਗੜੇ ਨੂੰ ਟਾਲਣਾ ਔਰ ਸ਼ਾਂਤੀ ਨੂੰ ਬਹਾਲ ਕਰਨਾ। ਫਕੀਰ ਉਦੋਂ ਹਥਿਆਰ ਚੁੱਕਦਾ ਜਦੋਂ ਸਿਰੋਂ ਪਾਣੀ ਲੰਘਦਾ ਹੈ। ਜਿਹੜੀਆਂ ਕਿਰਪਾਨਾਂ ਗਾਤਰੇ ਪਾਈ ਫਿਰਦੇ ਹੋ ਨਾ, ਇਹ ਲੋਕਾਂ ਦੇ ਨਿਆਣੇ ਡਰਾਉਣ ਨੂੰ ਨਹੀਂ ਪਾਈਆਂ ਆਪਾਂ, ਨਾ ਕਿਸੇ ਦਾ ਧੱਕਾ ਕਰਨ ਨੂੰ ਪਾਈਆਂ ਨੇ। ਇਹਦੇ ਲਈ ਇੱਕ ਬਚਨ ਹੈ ਕਲਗੀਧਰ ਦਾ ਵੀ ਇਹ ਸ਼ਸਤਰ ਕਿਉਂ ਉਠਾਏ ਨੇ। ਬਲਾ ਝਾਰਗੀ ਦਰਮਿਆ ਆਮਦਮ, ਬਾ ਤਦਬੀਰ ਤੀਰੋ ਤੁਫੰਗ ਆਮਦਮ। ਕਹਿੰਦੇ ਔਰੰਗਜ਼ੇਬ, ਮੈਂ ਹਥਿਆਰ ਲਾਚਾਰ ਹੋ ਕੇ ਚੁੱਕਿਆ ਹੈ, ਸ਼ੌਂਕ ਨਾਲ ਨਹੀਂ। ਤੇਰੇ ਹੱਥ ਤਲਵਾਰ ਹੈ, ਲਹੂ ਵਹਾਉਣਾ, ਮੇਰੇ ਹੱਥ ਕਿਰਪਾਨ ਬਣ ਗਈ। ਮੈਂ ਸੈਲਫ ਡਿਫੈਂਸ ਵਿੱਚ ਗਊ ਗਰੀਬ ਦੀ ਰੱਖਿਆ ਲਈ ਉਠਾਈ ਹੈ। ਤੋ ਸਮਝ ਲਿਓ ਕਿਉਂ ਇਹ ਗਾਤਰੇ ਪਾਉਨੇ ਆ ਕਿਰਪਾਨ ਅਸੀਂ।
ਜੰਗ ਟਾਲਿਆ। ਛੇ ਪੋਹ ਦੀ ਰਾਤ ਸਤਾਰਾਂ ਸੌ ਇਕਾਹਠ ਬਿਕਰਮੀ ਸੰਮਤ ਅਨੰਦਪੁਰ ਛੱਡਿਆ। ਸੱਤ ਪੋਹ ਦੇ ਅੰਮ੍ਰਿਤ ਵੇਲੇ ਸਰਸਾ ਦੇ ਕੰਢੇ ਯੁੱਧ ਹੋਇਆ, ਫਿਰ ਪਰਿਵਾਰ ਵਿਛੋੜਾ ਹੋਇਆ। ਅੱਠ ਪੋਹ ਬਾਬਾ ਜੀਤ ਸਿੰਘ, ਬਾਬਾ ਜੁਝਾਰ ਸਿੰਘ ਵੱਡੇ ਸਾਹਿਬਜ਼ਾਦੇ ਗੁਰ ਸਿੰਘ ਚੇਕਾਰੇ ਕੁਨਦ ਚਿਹਲ ਨਰ ਕੇ ਦਹਲਕ ਬਰਾਇਦ ਬਰੋ ਬੇਖਬਰ। ਕਲਗੀ ਧਰ ਦੇ ਸਾਵੇਂ ਦਸ ਲੱਖ ਨੰਗੀ ਤਲਵਾਰ ਤੇ ਦੁਸ਼ਮਣਾਂ ਨਾਲ ਨੱਚਦੇ ਹੋਏ ਸ਼ਹੀਦ ਹੋ ਗਏ। ਅੱਠ ਪੋਹ ਦੀ ਰਾਤ ਖੁਦ ਖੁਦਾ ਗੁਰੂ ਗੋਬਿੰਦ ਸਿੰਘ ਮੈਦਾਨੇ ਜੰਗ ਵਿੱਚ ਉਤਰੇ। ਦੁਸ਼ਮਣਾਂ ਦੇ ਘੇਰੇ ਨੂੰ ਗਿੱਦੜਾਂ ਦੀਆਂ ਡਾਰਾਂ ਵਾਂਗੂ ਉਡਾਉਂਦੇ ਹੋਏ ਕਲਗੀਧਰ ਨੌ ਪੋਹ ਦੀ ਸਵੇਰ ਮਾਛੀਵਾੜੇ ਪਹੁੰਚੇ। ਇੱਥੋਂ ਫਿਰ ਸੰਗਤਾਂ ਨੂੰ ਧਾਰਦੇ ਦੀਨੇ ਕਾਂਗੜ। ਜਿੱਤ ਦੀ ਚਿੱਠੀ ਜ਼ਫਰਨਾਮਾ ਔਰੰਗਜ਼ੇਬ ਨੂੰ ਲਿਖੀ, ਭਾਈ ਦਇਆ ਸਿੰਘ ਨੂੰ ਦੱਖਣ ਵੱਲ ਤੋਰਿਆ, ਖਿਦਰਾਣੇ ਦੀ ਢਾਬ ਪਹੁੰਚੇ। ਭਾਈ ਮਹਾ ਸਿੰਘ ਨੇ ਬੇਅੰਤ ਬੇਦਾਵੀਆਂ ਨੂੰ ਨਿਜਾਤ ਦਵਾਈ, ਮੁਕਤੀ ਦਵਾਈ, ਖਿਦਰਾਣੇ ਦੀ ਢਾਬ ਨੂੰ ਮੁਕਤਸਰ ਨਾਮਕਰਨ ਦੇ ਕੇ ਕਮਰ ਕੱਸਾ ਖੋਲਿਆ ਮੈਦਾਨੇ ਜੰਗ ਵਾਲਾ। ਜਗ੍ਹਾ ਦਾ ਨਾਮ ਪ੍ਰਫੁੱਲਤ ਹੋਇਆ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ। ਦਮ ਲਿਆ ਬਾਪੂ ਨੇ। ਸਾਰੀ ਸੰਗਤ ਨੂੰ ਪਤਾ ਲੱਗ ਗਿਆ ਹੈ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸਾਬੋ ਕੀ ਤਲਵੰਡੀ ਨੇ। ਸਤਾਰਾਂ ਸੌ ਤਿੰਨ ਈਸਵੀ ਚ ਜੋ ਭਾਈ ਦੀਪ ਸਿੰਘ ਗਏ ਹੋਏ ਸੀ ਪਹੂਵਿੰਡ, ਉਹ ਫਿਰ ਇੱਥੇ ਆਣ ਕੇ ਗੁਰਾਂ ਦੇ ਚਰਨਾਂ 'ਚ ਮਿਲਦੇ ਨੇ। ਉਧਰੋਂ ਭਾਈ ਮਨੀ ਸਿੰਘ, ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ, ਮਾਮਾ ਕਿਰਪਾਲ ਚੰਦ ਹੋਰ ਸਿੱਖਾਂ ਸੇਵਕਾਂ ਨੂੰ ਲੈ ਕੇ ਦਿੱਲੀ ਤੋਂ ਵਾਪਸ ਆ ਗਏ ਦਮਦਮਾ ਸਾਹਿਬ। ਇਹ ਸਰਸਾ ਦੇ ਕੰਢੇ ਤੋਂ ਰੋਪੜ ਥਾਣੀ ਹੁੰਦੇ ਉਦੋਂ ਦਿੱਲੀ ਚਲੇ ਗਏ ਸੀ ਪਰਿਵਾਰ ਵਿਛੋੜੇ 'ਚ। ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਫਤਿਹ ਸਿੰਘ ਤੇਰਾਂ ਪੋਹ ਸਤਾਰਾਂ ਸੌ ਇਕਾਹਠ ਬਿਕਰਮੀ ਸੰਮਤ ਸਰਹੰਦ ਦੀਆਂ ਨੀਹਾਂ 'ਚ ਚਿਣੇ ਜਾ ਚੁੱਕੇ ਸਨ। ਮਾਤਾ ਗੁਜਰੀ ਸ਼ਹੀਦ ਹੋ ਗਏ ਸਨ। ਇੱਥੇ ਫਿਰ ਭਾਈ ਮਨੀ ਸਿੰਘ ਨੇ ਗਲ ਪੱਲਾ ਪਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਗੇ ਇੱਕ ਤਰਲਾ ਲਿਆ, ਔਰ ਇਹਨੂੰ ਬੜੇ ਧਿਆਨ ਨਾਲ ਸਮਝਿਓ। ਬਾਣੀ ਵਿੱਚ ਬਦਲਾਅ ਕਿਉਂ ਨਹੀਂ ਹੋ ਸਕਦਾ? ਕਿਉਂਕਿ ਤੁਹਾਡੀ ਮੇਰੀ ਲਿਖੀ ਹੋਈ ਕਵਿਤਾ ਨਹੀਂ ਹੈ ਵੀ ਬਿੰਦੀਆਂ ਲਾ ਦਿਓ, ਟਿੱਪੀਆਂ ਉਡਾ ਦਿਓ, ਕਦੇ ਟਿੱਪੀਆਂ ਲਾ ਦਿਓ, ਕਦੇ ਬਿੰਦੀਆਂ ਉਡਾ ਦਿਓ, ਤੇ ਤਰਕ ਕੀ ਦਓ ਨਿਕੰਮਾ ਜਿਹਾ। ਵਿਆਕਰਣ ਅਨੁਸਾਰ ਚੱਲ ਰਹੇ ਹਾਂ। ਬਾਣੀ ਵਿਆਕਰਣ ਜਾਂ ਪਿੰਗਲ ਤੇ ਚੱਲ ਹੀ ਨਹੀਂ ਸਕਦੀ। ਇਹ ਤੁਹਾਡੀ ਬਾਣੀ ਹੈ ਹੀ ਨਹੀਂ ਹੈ, ਧੁਰ ਕੀ ਬਾਣੀ ਆਈ, ਧੁਰੋਂ ਆਈ ਹੈ। ਲਿਆਇਆ ਕੌਣ ਹੈ? ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ। ਅਕਾਲ ਪੁਰਖ ਦੇ ਬੋਲ ਨੇ। ਆਪ ਨਾਰਾਇਣ ਕਲਾਧਾਰ ਜਗ ਮੈਂ ਪਰਵਰਿਓ, Pervading Lord himself is called Guru Nanak. ਖੁਦਾ ਗੁਰੂ ਨਾਨਕ ਬਣਿਆ।
ਤੁਹਾਡੇ ਰੋਗ ਸੋਗ ਮਿਟਾਉਣ ਲਈ ਬਾਣੀ ਲੈ ਕੇ ਆ ਗਏ। ਬਾਣੀ ਉਸ ਆਲਮ ਦੀ ਹੈ, ਤੁਸੀਂ ਇਸ ਆਲਮ ਦੀ ਗ੍ਰਾਮਰ ਘੜੀ ਹੈ, ਵਿਆਕਰਣ ਘੜੀ ਹੈ, ਪਿੰਗਲ ਘੜਿਆ ਹੈ। ਔਰ ਭਾਈ ਮਨੀ ਸਿੰਘ ਨਾਲੋਂ ਤੁਹਾਡੇ ਚੋਂ ਕੋਈ ਪਹੁੰਚਿਆ ਹੋਇਆ ਸਿੱਖ ਨਹੀਂ ਹੈ, ਨਾ ਹੋਵੇਗਾ ਇਸ ਰੂਹੇ ਜ਼ਮੀਨ ਤੇ। ਉਹਦੀਆਂ ਆ ਉਂਗਲਾਂ ਬੰਦ-ਬੰਦ ਕਰਕੇ ਕੱਟੀਆਂ ਗਈਆਂ ਸਿੱਖੀ ਲਈ। ਏਡੀ ਵੱਡੀ ਹਸਤੀ ਹੈ। ਪਤਾ ਬਾਪੂ ਨੂੰ ਕੀ ਆਖਿਆ ਗਲ ਪੱਲਾ ਪਾ ਕੇ? ਬਾਣੀ ਧੁਰ ਕੀ ਹੈ ਤੇ ਉਹ ਜਿਹੜਾ ਧੁਰੇ ਟਿਕਿਆ ਹੋਇਆ ਵਾਹਿਗੁਰੂ ਹੈ, ਤੂੰ ਉਹਦਾ ਸਰਗੁਣ ਸਰੂਪ ਹੈ ਕਲਗੀਧਰ। ਤੇਰੇ ਦੇਸ਼ ਦੀ ਬਾਣੀ ਦੇ ਜਦੋਂ ਅਸੀਂ ਅਰਥ ਕਰਦੇ ਹਾਂ ਤੇ ਸਹਿ ਸੁਭਾਈ ਅਨਰਥ ਹੋ ਜਾਂਦਾ ਹੈ। ਔਰ ਗਲੂਏ ਚੋਂ ਇਹ ਬੋਲ ਜਦੋਂ ਕੱਢਦੇ ਆਂ, ਜਾਣੇ ਅਣਜਾਣੇ ਵਿੱਚ ਕੋਈ ਗਲਤੀ ਹੋ ਜਾਂਦੀ ਹੈ, ਤੇ ਸਾਨੂੰ ਪਾਠ ਬੋਧ ਬਖਸ਼, ਸਾਨੂੰ ਬਾਣੀ ਦੇ ਅਰਥ ਹੀ ਸਿਖਾ ਦੇ। ਗੁਰੂ ਗੋਬਿੰਦ ਸਿੰਘ ਮਹਾਰਾਜ ਮੁਸਕਰਾਏ, ਕਹਿੰਦੇ ਜਾਓ ਧੀਰਮਲੀਆਂ ਕੋਲੋਂ ਸ਼੍ਰੀ ਆਦਿ ਗ੍ਰੰਥ ਸਾਹਿਬ ਦੀ ਬੀੜ ਜਿਹੜੀ ਸੋਲਾਂ ਸੌ ਇਕਾਹਠ ਬਿਕਰਮੀ ਸੰਮਤ ਰਾਮਸਰ ਅੰਮ੍ਰਿਤਸਰ ਵਿਖੇ ਭਾਈ ਗੁਰਦਾਸ ਕੋਲੋਂ ਖੁਦ ਖੁਦਾ ਗੁਰੂ ਅਰਜਨ ਸਾਹਿਬ ਨੇ ਲਿਖਵਾਈ, ਲੈ ਆਓ। ਨਾਲੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਵੀ ਲਿਖ ਲਵਾਂਗੇ। ਉਹ ਗਏ ਲੈਣ ਜਦੋਂ ਮੁਖੀਏ ਸਿੰਘ, ਤੇ ਉਹ ਧੀਰਮਲ ਨੇ ਤਰਕ ਬੜਾ ਤਕੜਾ ਦਿੱਤਾ। ਕਹਿੰਦੇ ਤੁਹਾਡਾ ਗੁਰੂ ਅਕਾਲ ਸਰੂਪ ਹੈ, ਗੁਰੂ ਨਾਨਕ ਸਾਹਿਬ ਦਾ ਸਰੂਪ ਹੈ, ਉਹ ਤੇ ਖਸਮ ਕੋ ਬਾਣੀ ਲਿਆਇਆ ਸੀ ਤੇ ਸਾਡੇ ਕਿਉਂ ਤਰਲੇ ਕੱਢਦਾ ਫਿਰਦਾ ਹੈ? ਗ੍ਰੰਥ ਕਾਹਲੀ ਮੰਗ ਰਹੇ ਹੋ? ਜੇ ਵਾਕਿਆ ਹੀ ਗੁਰੂ ਨਾਨਕ ਵਾਲੀ ਜੋਤ ਹੈ, ਰੋਜ਼ ਤੇ ਪੜ੍ਹਦੇ ਹੋ, ਜੋ ਤੋਹਾ ਜੁਗਤ ਸਾਈ ਸਹਿਕਾਇਆ ਫੇਰ ਪਲਟੀ ਹੈ। ਤੇ ਅਸੀਂ ਵੀ ਮੂੰਹੋਂ ਸੁਣਿਆ ਹੈ ਤੁਹਾਡੇ ਗੁਰੂ ਨੂੰ ਆਂਦਿਆਂ, ਹਮੂ ਗੁਰੂ ਗੋਬਿੰਦ ਸਿੰਘ ਹਮੂ ਨਾਨਕ ਅਸਤ, ਹਮਾ ਸ਼ਬਦਿਉ ਜ਼ਹਰੂ ਮਾਨਕ ਅਸਤ। ਮੈਂ ਖੁਦ ਖੁਦਾ ਰੱਬ ਖਵਾਉਂਦਾ ਗੁਰੂ ਗੋਬਿੰਦ ਸਿੰਘ, ਮੈਂ ਗੁਰੂ ਨਾਨਕ ਬਣਿਆ, ਗੁਰੂ ਗੋਬਿੰਦ ਸਿੰਘ ਬਣਿਆ, ਮੈਂ ਸ਼ਬਦ ਅਵਤਾਰ ਗੁਰੂ ਗ੍ਰੰਥ ਸਾਹਿਬ ਬਣਿਆ। ਹੁਣ ਨਕਲ ਮਾਰਨ ਲਈ ਬੀੜ ਮੰਗ ਰਹੇ ਹੋ, ਜਾ ਕੇ ਆਪਣੇ ਗੁਰੂ ਨੂੰ ਆਖੋ ਜੇ ਪੂਰਾ ਹੈ ਤੇ ਖਸਮ ਕੋਲੋਂ ਬਾਣੀ ਉਹ ਵੀ ਲੈ ਆਵੇ। ਤਰਕ ਬਹੁਤ ਵੱਡਾ ਹੋਇਆ। ਦੀਨ ਦੁਨੀਆ ਦੇ ਮਾਲਕ ਗੁਰੂ ਗੋਬਿੰਦ ਸਿੰਘ ਜੀ ਦੇ ਪਾਸ ਸਿੰਘ ਪਹੁੰਚੇ, ਲੱਥੇ ਦੇ ਚਿਹਰੇ ਲੈ ਕੇ ਬੇਨਤੀ ਕੀਤੀ, ਮਹਾਰਾਜ ਧੀਰ ਮੱਲੀਏ ਤੁਹਾਡੀ ਸ਼ਾਨ ਦੇ ਖਿਲਾਫ ਬੋਲਦੇ ਨੇ। ਗੁਰਦੇਵ ਆਖਣ ਲੱਗੇ ਫਿਰ ਇਸ ਤਰ੍ਹਾਂ ਕਰੋ, ਬੀੜਾਂ ਤੇ ਹੋਰ ਵੀ ਮੌਜੂਦ ਨੇ, ਪਰ ਜੇ ਇਹਨਾਂ ਬੀੜਾਂ ਤੋਂ ਤੁਹਾਨੂੰ ਬਾਣੀ ਦੇ ਅਰਥ ਸਿਖਾਏ ਤੇ ਤੁਹਾਡੇ ਜ਼ਿਹਨ ਵਿੱਚ ਇਹ ਖਿਆਲ ਟਿਕਿਆ ਰਹਿਣਾ ਵੀ ਗੁਰੂ ਪੂਰਾ ਨਹੀਂ ਸੀ। ਗਲੂਏ ਮੁਬਾਰਕ ਤੋਂ ਤਾਂ ਹੀ ਬਾਣੀ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਰਾਗਮਾਲਾ ਤੱਕ ਪ੍ਰਗਟ ਨਹੀਂ ਕਰ ਸਕੇ। ਨਕਲ ਮਾਰਨ ਲਈ ਦੂਸਰੀ ਬੀੜ ਮੰਗਦੇ ਨੇ। ਅੱਜ ਤੁਹਾਨੂੰ ਗਲੂਏ ਮੁਬਾਰਕ ਤੋਂ ਸਾਰੀ ਬਾਣੀ ਸੁਣਾਵਾਂਗਾ, ਤੁਹਾਨੂੰ ਅਰਥ ਪੜ੍ਹਾਵਾਂਗਾ।
ਹੁਣ ਹੋਰ ਬੀੜਾਂ ਕਿਹੜੀਆਂ ਨੇ ਉਸ ਵਕਤ? ਇੱਕ ਤੇ ਸਾਧਾਂ ਵਾਲੀ ਬੀੜ ਹੈ, ਨੰਦਾਂ ਦੀ ਪੁਰੀ ਲਿਖੀ ਗਈ, ਉੱਥੇ ਡਰੌਲੀ ਪਈ ਸੀ ਨੰਦ ਚੰਦ ਵਾਲੀ। ਇੱਕ ਬੀੜ ਭਾਈ ਬੰਨੋ ਵਾਲੀ। ਜਦੋਂ ਭਾਈ ਗੁਰਦਾਸ ਜੀ ਨੇ ਬਾਣੀ ਲਿਖ ਲਈ ਤੇ ਉਹ ਫਿਰ ਜਿਲਦ ਬੰਨਣ ਲਈ ਬੀੜ ਨੂੰ ਲਾਹੌਰ ਭੇਜਣਾ ਸੀ, ਉਹ ਭਾਈ ਬੰਨੋ ਨੇ ਉੱਥੋਂ ਉਲੱਥਾ ਕਰ ਲਿਆ। ਇਦਾਂ ਬੀੜਾਂ ਮੌਜੂਦ ਨੇ, ਪਰ ਗੁਰਦੇਵ ਨੇ ਫਿਰ ਸਿੱਖਾਂ ਨੂੰ ਆਖਿਆ ਵੀ ਹੁਣ ਬੀੜਾਂ ਦੀ ਲੋੜ ਨਹੀਂ ਹੈ। ਮਹਾਰਾਜ ਨੇ ਚੌਂਕੜਾ ਲਾਇਆ, ਬਾਬਾ ਦੀਪ ਸਿੰਘ ਨੂੰ ਕਹਿੰਦੇ ਤੁਸੀਂ ਸ਼ਾਹੀ ਤਿਆਰ ਕਰੋ, ਕਲਮਾਂ ਘੜ ਕੇ ਲਈ ਆਓ, ਤੇ ਭਾਈ ਮਨੀ ਸਿੰਘ ਜੀ ਤੁਸੀਂ ਬਾਣੀ ਲਿਖਣੀ ਹੈ। ਇਉਂ ਦਮਦਮਾ ਸਾਹਿਬ ਦੀ ਧਰਤੀ ਤੇ ਇੱਕ ਓੰਕਾਰ ਤੋਂ ਬਾਣੀ ਦਾ ਆਗਾਜ਼ ਕਰਕੇ ਅਠਾਰਾਂ ਦਸ ਵੀਹ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਵੀ ਗਲੂਏ ਚੋਂ ਪ੍ਰਗਟ ਕਰਕੇ ਮਹਾਰਾਜ ਗੁਰੂ ਗੋਬਿੰਦ ਸਿੰਘ ਨੇ ਰਾਗਮਾਲਾ ਦੇ ਉੱਤੇ ਸਮਾਪਤੀ ਕੀਤੀ। ਔਰ ਸਿੱਖ ਜਗਤ ਨੂੰ ਇਹ ਸਮਝ ਪੈ ਗਈ ਵੀ ਚੋਲਾ ਬਦਲਿਆ ਹੈ ਗੁਰੂ ਨਾਨਕ ਨੇ, ਜੋਤ ਨਹੀਂ ਬਦਲੀ, ਉਹੀ ਅਕਾਲੀ ਜੋਤ ਹੈ। ਜਿਹੜੇ ਚਵਰ ਛਤਰ ਤਖਤ ਦੇ ਮਾਲਕ ਗੁਰੂ ਨਾਨਕ ਨੇ, ਉਸੇ ਦੇ ਹੀ ਗੁਰੂ ਗੋਬਿੰਦ ਸਿੰਘ ਨੇ।